ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਅੱਜ ਦਾ ਵਲੌਗ ਆਪਾਂ ਥੋੜ੍ਹਾ ਜਿਹਾ ਹਾਸੀ ਮਜ਼ਾਕ ਵਾਲਾ ਬਣਾਵਾਂਗੇ। ਜਿਵੇਂ ਕਹਿੰਦਾ ਵੀ ਚੁਟਕਲੇ ਸੁਣਾਉਣੇ ਨੇ ਥੋੜ੍ਹੇ ਜਿਹੇ, ਵਿੱਚ ਹਾਸੀ ਮਜ਼ਾਕ ਵੀ ਕਰ ਲਾਂਗੇ, ਹਨਾ। ਤੇ ਸਟਾਰਟ ਕਰਦੇ ਹਾਂ। ਕਹਿੰਦਾ ਹਾਂ ਵੀ ਨੂਰ, ਨੂਰ ਵੈਸੇ ਕੰਮ ਕਰ ਰਿਹਾ ਹੈਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨੂਰ ਵੈਸੇ ਪੜ੍ਹਾਈ 'ਚ ਲੱਗਿਆ ਹੋਇਆ ਥੋੜ੍ਹਾ ਜਿਹਾ। ਅੱਜ ਇਹਨੂੰ ਡਾਂਟਿਆ ਹੈਗਾ ਵੀ ਬਈ ਪੜ੍ਹਿਆ ਕਰ, ਪੜ੍ਹਾਈ ਬਿਨਾਂ ਕੁਛ ਨਹੀਂ ਹੈਗਾ, ਹਨਾ। ਸਾਰੇ ਬੱਚੇ ਪੜ੍ਹਦੇ ਨੇ, ਇਹ ਥੋੜ੍ਹਾ ਜਿਹਾ ਘਟਾ ਗਿਆ ਸੀ, ਹੁਣ ਇਹਨੂੰ ਪੜ੍ਹਨ ਲਾਇਆ ਵੀ ਬੱਚੇ ਰੋਜ਼ ਡੇਲੀ ਪੜ੍ਹਨਾ, ਰਿਜ਼ਲਟ ਵਧੀਆ ਆਉਣਾ ਚਾਹੀਦਾ ਹੈਗਾ। ਤੇ ਤੁਹਾਨੂੰ ਇੱਕ ਚੁਟਕਲਾ ਸੁਣਾਉਣੇ ਆ। ਕਹਿੰਦੇ ਮੁੰਡੇ ਕੁੜੀ ਵਾਲਿਆਂ ਨੂੰ ਦੇਖਣ ਗਏ ਜਦੋਂ ਕੁੜੀ ਦੇ ਘਰ, ਤੇ ਉੱਥੇ ਜਾ ਕੇ ਬਈ ਉਹਨਾਂ ਦੇ ਕੁੜੀ ਪਸੰਦ ਆ ਜਾਂਦੀ ਹੈ। ਕੁੜੀ ਪਸੰਦ ਆ ਗਈ ਤਾਂ ਕਹਿੰਦੇ ਵੀ ਪੰਡਤ ਜੀ ਬੋਲੇ ਨੇ ਵੀ 36 ਦੇ 36 ਗੁਣ ਮਿਲਦੇ ਨੇ। ਤੇ ਮੁੰਡੇ ਵਾਲੇ ਉੱਠ ਕੇ ਜਾਣ ਲੱਗੇ। ਪੰਡਤ ਜੀ ਕਹਿੰਦੇ, "ਉਹ ਠਹਿਰੋ, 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 ਕੀ ਗੱਲ ਹੋ ਗਈ, ਜਾਣ ਕਿਉਂ ਲੱਗੇ ਹੋ?" ਉਹ ਕਹਿੰਦੇ, "ਭਾਈ ਸਾਹਿਬ, ਸਾਡਾ ਮੁੰਡਾ ਤਾਂ ਨਿਕੰਮਾ ਹੈਗਾ ਹੀ, ਹੁਣ ਕੁੜੀ ਵੀ ਨਿਕੰਮੀ ਲੈ ਲਈਏ।" ਉਹ ਮਤਲਬ ਕਿ ਕਹਿਣਾ ਹੁੰਦਾ ਵੀ 36 ਗੁਣ ਹੁੰਦੇ ਨੇ, 36 ਉਹਦੇ, ਸਾਡਾ ਮੁੰਡਾ ਵੀ ਨਿਕੰਮਾ ਤੇ ਕੁੜੀ ਵੀ ਨਿਕੰਮੀ ਹੋ ਜੂਗੀ। ਇਸ ਲਈ ਵਧੀਆ ਚੁਟਕਲੇ ਬਹੁਤ ਵਧੀਆ ਲੱਗਦੇ ਨੇ, ਹਨਾ। ਤੇ ਹੋਰ ਵੀ ਸੁਣਾਉਣਾ ਤੁਹਾਨੂੰ ਇੱਕ ਅੱਧਾ। ਨੂਰ ਦੀ ਮਾਤਾ ਜੀ ਵੀ ਆ ਗਏ ਨੇ। ਹਾਂਜੀ, ਕਿੱਧਰ ਜਾ ਆਏ?
ਬਸ ਇੱਥੇ ਖੜੇ ਸੀ ਗੁਆਂਢਣ ਕੋਲ।
ਅੱਛਾ।
ਬਲੱਫ।
ਕਹਿੰਦੇ ਇੱਕ ਦੁਸਹਿਰਾ ਦੇਖ ਕੇ ਆ ਰਹੀ ਮਾਈ ਨੇ ਜਲੇਬੀਆਂ ਵਾਲੇ ਨੂੰ ਕਿਹਾ ਕਿ 1 ਕਿਲੋ ਜਲੇਬੀਆਂ ਪਾ ਦੇ। ਤੇ ਜਲੇਬੀਆਂ ਪਾ ਦੇ, ਉਹਦੇ ਜਲੇਬੀਆਂ ਪਾ ਦਿੱਤੀਆਂ। ਜਦੋਂ ਮਾਈ ਤੁਰਨ ਲੱਗੀ, ਦੁਕਾਨ ਵਾਲਾ ਕਹਿੰਦਾ ਵੀ ਮਾਤਾ, ਪੈਸੇ ਕੌਣ ਦੇਊਗਾ? ਮਾਈ ਕਹਿੰਦੀ, ਰਾਵਣ ਦੇ ਭੋਗ ਤੇ ਆਏ ਆ, ਪੈਸੇ ਕਾਹਦੇ? ਅੱਛਾ।
ਬਲੱਫ।
ਕਹਿੰਦੇ ਇੱਕ ਦੁਸਹਿਰਾ ਦੇਖ ਕੇ ਆ ਰਹੀ ਮਾਈ ਨੇ ਜਲੇਬੀਆਂ ਵਾਲੇ ਨੂੰ ਕਿਹਾ ਕਿ 1 ਕਿਲੋ ਜਲੇਬੀਆਂ ਪਾ ਦੇ। ਤੇ ਜਲੇਬੀਆਂ ਪਾ ਦੇ, ਉਹਦੇ ਜਲੇਬੀਆਂ ਪਾ ਦਿੱਤੀਆਂ। ਜਦੋਂ ਮਾਈ ਤੁਰਨ ਲੱਗੀ, ਦੁਕਾਨ ਵਾਲਾ ਕਹਿੰਦਾ ਵੀ ਮਾਤਾ, ਪੈਸੇ ਕੌਣ ਦੇਊਗਾ? ਮਾਈ ਕਹਿੰਦੀ, ਰਾਵਣ ਦੇ ਭੋਗ ਤੇ ਆਏ ਆ, ਪੈਸੇ ਕਾਹਦੇ? ਦੇਖੋ ਨਾ ਚੁਟਕਲੇ ਕਿਹੋ ਜਿਹੇ ਸੁਣਾਉਂਦੇ ਨੇ ਲੋਕ ਨਾ। ਆਹ ਸਾਜ਼ ਲਿਆਂਦਾ ਸੀ, ਆਪਾਂ ਵਜਾ ਕੇ ਦੇਖਦੇ ਹਾਂ, ਵਜਾ ਕੇ ਕਿਵੇਂ ਲੱਗਦਾ।
ਐਵੇਂ ਵੀ ਆ ਸਕਦੇ ਆਪਾਂ ਤੂੰ ਵੀ।
ਤੂੰ ਵੀ ਜ਼ਿਆਦਾ ਘੈਂਟ ਲੱਗਦੀ ਹੈ।
ਤੂੰ ਵੀ ਕੁਲਦੀਪ ਮਾਣਕ ਵਾਲੀ ਹਨਾ, ਵਧੀਆ ਚੀਜ਼ ਹੈ ਇਹ।
ਨੂਰ, ਤੇਰੇ ਡੈਡੀ ਦੇਖਾ ਕੀ ਕਰ ਰਿਹਾ।
ਹੋ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ।
ਕਰੋ, ਗਾਓ। ਮਾਂ ਨਾਲ ਹੀ ਆ ਸਾਰਾ ਕੁਝ, ਸਹੀ ਗੱਲ ਹੈ।
ਕੁਲਦੀਪ ਮਾਣਕ ਨੇ ਬੜਾ ਸੋਹਣਾ ਗੀਤ ਗਾਇਆ ਨਾ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। ਬੜਾ ਚੜਿਆ ਉਹ, ਬੋਲ ਵੀ ਬੜੇ ਸੋਹਣੇ। ਮਾਂ ਬਿਨਾਂ ਜੱਗ ਘੁੱਪ ਹਨੇਰਾ, ਸੁੰਨਾ ਦਿਸਦਾ ਚਾਰ ਸਫੇਰਾ ਹਨਾ, ਮਤਲਬ ਕਿ ਚਾਰ ਸਫੇਰਾ ਹੀ ਸੁੰਨਾ ਹੋ ਜਾਂਦਾ। ਬਹੁਤ ਵਧੀਆ ਲੈਜੈਂਡ ਬੰਦਾ ਸੀ ਯਾਰ ਉਹ, ਬੜੇ ਮਤਲਬ ਕਿ ਐਵੇਂ ਤਾਂ ਹੀ ਉਹਨੂੰ ਦੁਨੀਆ ਯਾਦ ਕਰਦੀ ਵੀ ਕੁਲਦੀਪ ਮਾਣਕ, ਕੁਲਦੀਪ ਮਾਣਕ ਹੁੰਦੀ ਹੈ ਨਾ। ਉਹਦੇ ਵਿੱਚ ਕੋਈ ਗੁਣ ਸੀ ਪਰਮਾਤਮਾ ਨੇ ਭੇਜੇ ਹੋਏ, ਬਹੁਤ ਵਧੀਆ ਬੰਦਾ ਸੀ ਉਹ। ਨਾਈਸ।
ਸਹੀ ਗੱਲ ਆ, ਮਾਂ ਪਿਓ ਤੋਂ ਬਿਨਾਂ ਤਾਂ ਜ਼ਿੰਦਗੀ ਬਸ।
ਸਿੱਖਣੀ ਪਊ ਤੂੰ ਵੀ ਹੌਲੀ ਹੌਲੀ ਵਜਾਉਣਾ ਸਿੱਖਾਂਗੇ, ਹਜੇ ਅਣਜਾਣ ਆ।
ਤੁਸੀਂ ਨੂਰ ਕੀ ਕਰ ਰਹੇ ਹੋ? ਹੋ ਗਿਆ ਕੰਮ ਸਕੂਲ ਦਾ? ਰਹਿੰਦਾ। ਬਸ ਇਹਨੂੰ
ਹਾਂ ਵੀ ਦੋਸਤੋ, ਸ਼ਾਮ ਹੋ ਚੁੱਕੀ ਹੈ, ਰੋਟੀ ਪਾਣੀ ਦਾ ਸਮਾਂ ਹੋ ਚੁੱਕਿਆ।
ਹੌਲੀ ਹੌਲੀ ਹੱਥ ਲਟਕਿਆ ਲਿਆ ਕਰੋ।
ਨੂਰ, ਕਿੰਨਾ ਕੁ ਆਇਆ ਕੰਮ ਤੇਰਾ?
ਉਹ ਪਿਆ।
ਕੌਣ ਆਇਆ?
ਦੁੱਧ ਵਾਲਾ ਹੈ ਸ਼ਾਇਦ। ਅਰਾਮ ਨਾ।
ਹੂੰ।
ਹੋ ਗਈ ਛੁੱਟ, ਆ ਜਾਂਦੇ ਘਰੇ, ਚਾਹ ਪਾਣੀ ਪੀ ਲਓ। ਅੱਛਾ, ਉਰੇ ਬਿਠਾ ਲਾਂਦੇ, ਬਿਠਾ ਲਾਂਦੇ।
ਰੋਟੀਆਂ ਦੀ ਤਿਆਰੀਆਂ, ਆਟਾ ਗੁੰਨਣ ਲੱਗੇ ਨੇ।
ਕੋਈ ਨਾ, ਕੋਈ ਨਾ, ਕੋਈ ਨਾ।
ਨੂਰ ਵਾਸਤੇ ਬਿਸਕੁਟ ਲਿਆਂਦੇ ਸੀ, ਇਹ ਬਹੁਤ ਖਾਂਦਾ ਪੋਟੈਟੋ, ਪਟੈਟਾ ਬਹੁਤ ਵਧੀਆ ਚੀਜ਼ ਹੈ, ਕਰਾਰੇ ਜਿਹੇ ਬਿਸਕੁਟ ਹੁੰਦੇ ਨੇ।
ਉਹ ਤਾਂ ਉਹ ਆਏ ਸੀਗੇ।
ਕੌਣ?
ਉਧਰ ਮੰਮੀ ਕਹਿੰਦੀ ਨੀ ਪ੍ਰੀਤ ਉਹ ਦਾਖਲ ਸੀ, ਉਹਨਾਂ ਨੇ ਸਰਾਣਾ ਮੰਗਿਆ ਸੀਗਾ ਤੇ ਚਾਹ ਫੜਾ ਕੇ ਆਏ ਸੀ।
ਅੱਛਾ।
ਕਹਿੰਦੇ ਡੋਲੂ ਤੁਹਾਡਾ ਮੰਮੀ ਲੈ ਗਏ। ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਦੋਸਤੋ, ਹਜੇ ਵੀ ਹਨਾ ਵਾਇਰਲ ਬਹੁਤ ਚੱਲਿਆ ਪਿਆ ਯਾਰ, ਮਤਲਬ ਕਿ ਮਾਨਸਾ ਤਾਂ ਬੁਰਾ ਹਾਲ ਹੀ ਹੈ ਲੋਕਾਂ ਦਾ ਵਿਚਾਰਿਆਂ ਦਾ।
ਤੇ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਹਸਪਤਾਲ ਭਰੇ ਪਏ ਨੇ, ਇੰਨਾ ਬੁਰਾ ਹਾਲ। ਆਪਣੇ ਉੱਧਰਲੇ ਘਰਾਂ ਕੰਨੀ ਇੱਕ ਲੇਡੀਜ਼ ਨੇ, ਉਹ ਵਿਚਾਰੇ ਬਿਮਾਰ ਹੋ ਰਹੇ ਨੇ। ਇੱਥੇ ਆਪਣੇ ਗਲੀ 'ਚ ਹੀ ਆ ਡਾਕਟਰ ਇੱਕ।
ਹਾਂ, ਉਹ ਬਸ ਚਾਹ ਮੰਗਵਾਈ ਸੀ ਉਹਨਾਂ ਨੇ, ਦੇ ਕੇ ਆਈ ਸੀ ਮੈਂ। ਹੁਣ ਸਰਾਣਾ ਦਿੱਤਾ ਸੀ, ਸਰਾਣਾ ਫੜਾ ਕੇ ਗਏ ਨੇ।
ਉਹ ਵੀ ਬਹੁਤ ਬਿਮਾਰ ਹੋਏ ਪਏ ਨੇ ਵਿਚਾਰੇ। ਪਰਮਾਤਮਾ ਸੁੱਖ ਰੱਖੇ ਯਾਰ। ਹਰ ਸਾਲ ਕੋਈ ਨਾ ਕੋਈ ਨਵਾਂ ਤੋਂ ਨਵਾਂ ਪੰਗਾ ਪੈਂਦਾ, ਨਵੀਂ ਤੋਂ ਨਵੀਂ ਬਿਮਾਰੀ ਖੜੀ ਹੁੰਦੀ ਹੈ, ਹਨਾ। ਤੇ ਬਚਾਅ ਹੀ ਬਸ ਆਪਦਾ, ਬਚਾਅ ਵੀ ਕੀ ਕਰਾਂਗੇ ਯਾਰ, ਜਦੋਂ ਉਹੀ ਸਾਰੇ ਕਿਤੇ ਪਿਆ, ਵਾਇਰਲ ਹੋ ਜਾਂਦਾ ਇੱਕ ਤਰ੍ਹਾਂ ਦਾ।
ਆਟਾ ਗੁੰਨ ਲਈਏ, ਮੈਂ ਕਿਹਾ ਚਲੋ।
ਹਾਂ ਹਾਂ, ਸ਼ਾਮ ਹੋ ਗਈ ਹੁਣ, ਆਟਾ ਊਟਾ ਗੁੰਨ ਦੋ, ਰੋਟੀ ਰੂਟੀ ਬਣਾ ਲਈਏ।
ਤੁਸੀਂ ਰੋਟੀ ਖਾਣੀ ਹੈ, ਮੈਂ ਤਾਂ ਨਹੀਂ ਖਾਣੀ।
ਮੈਂ ਵੀ ਇੱਕ ਅੱਧੀ ਖਾਊਂਗਾ ਜੇ ਖਾਧੀ ਤਾਂ, ਬਾਹਲੀ ਨਾ ਬਣਾਈ।
ਮੈਂ ਸੋਚਦੀ ਆ ਮੈਂ ਪਤਲੀ ਹੋ ਜਾ ਰੋਟੀ ਛੱਡ ਕੇ, ਪਰ ਹੋਇਆ ਨਹੀਂ ਜਾਂਦਾ।
ਨਹੀਂ, ਘੱਟ ਹੀ ਬਣਾ ਲਿਓ।
ਕਿਵੇਂ ਪਤਲੇ ਹੋਣਾ ਜੀ, ਦੱਸ ਦਿਓ ਮੈਨੂੰ ਮਾੜਾ ਮੋਟਾ।
ਪਤਾ ਹੀ ਹੁਣ ਵਾਸਤੇ ਰੋਟੀ ਘਟਾਉਣੀ ਪਊ।
ਰੋਟੀ ਦਾ ਹੁਣ ਬਥੇਰਾ ਘਟਾਈ ਦੀ ਹੈ, ਹੁਣ ਦੋ ਰੋਟੀਆਂ ਕੀ ਵਾਲੀਆਂ ਨੇ ਐਡੀ ਵੱਡੀ ਸਿਹਤ ਨੂੰ।
ਰੋਟੀਆਂ ਘਟਾਉਣੀਆਂ ਪੈਂਦੀਆਂ ਨੇ। ਰੋਟੀ ਜਦੋਂ ਬੰਦਾ ਬਿਮਾਰ ਹੋ ਜਾਂਦਾ, ਆਪੇ ਘਟ ਜਾਂਦੀ ਰੋਟੀ। ਅਸੀਂ ਹੁਣ ਹਫ਼ਤਾ 10 ਦਿਨ ਰੋਟੀਆਂ ਨਹੀਂ ਖਾਧੀਆਂ, ਸਿਹਤ ਘਟ ਗਈ ਅੱਗੇ ਨਾਲੋਂ ਬਹੁਤ। ਦੇਖੋ ਮਿੱਤਰੋ, ਆਪਣੀ ਗਲੀ ਦਾ ਮਾਹੌਲ, ਬੱਚੇ ਖੇਡ ਰਹੇ ਨੇ। ਲੋ ਮਿੱਤਰੋ, ਆਪਾਂ ਧੂਪ ਬੱਤੀ ਜੋਤ ਬੱਤੀ ਕਰ ਦਈਏ। ਬਹੁਤ ਦਿਨਾਂ ਬਾਅਦ ਕਰਨ ਲੱਗਿਆ, ਮੈਂ ਚੜ੍ਹਿਆ ਹੀ ਨਹੀਂ ਗਿਆ ਉੱਤੇ। ਵਾਹਿਗੁਰੂ ਵਾਹਿਗੁਰੂ। ਦੇਖੋ ਜੀ, ਆਪਣਾ ਬਾਬੇ ਵਾਲਾ ਕਮਰਾ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਨਾ। ਹਫ਼ਤਾ 10 ਦਿਨ ਮਿੱਤਰੋ ਬਿਮਾਰ ਰਹੇ, ਹਨਾ, ਤੇ ਉਹਦੇ ਕਰਕੇ ਬਸ ਜੋਤ ਬੱਤੀ ਘੱਟ ਹੀ ਹੋਈ। ਤੇ ਹੁਣ ਸਰੀਰ ਸਹੀ ਆ, ਹੁਣ ਤਾਂ ਚਲੋ ਕਰਦਿਆ ਕਰਾਂਗੇ ਮਾਲਕ ਦੀ ਕਿਰਪਾ ਨਾਲ। ਕੀੜੀਆਂ ਬਹੁਤ ਨੇ ਯਾਰ, ਕੀੜੀਆਂ ਬਹੁਤ ਆਉਂਦੀਆਂ ਨੇ ਇੱਥੇ, ਕੀੜੀਆਂ ਚੰਬੜ ਜਾਂਦੀਆਂ ਨੇ।
ਇੱਕ ਜਦੋਂ ਮੀਂਹ ਪਿਆ, ਸਾਰਾ ਖਰਾਬ ਹੋ ਗਿਆ ਸੀ ਕਮਰਾ ਜਮਾਂ ਬਿਲਕੁਲ, ਲਗਾਤਾਰ ਮੀਂਹ ਪਈ ਗਿਆ। ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ। ਲਗਾਤਾਰ ਮੀਂਹ ਪੈਣ ਕਰਕੇ। ਵਾਹਿਗੁਰੂ। ਲੋ ਜੀ, ਕਰੋ ਦਰਸ਼ਨ ਬਾਬੇ ਨਜੂਰ ਦੇ। ਆਹ ਦੇਖੋ, ਆਹ ਮੀਂਹ ਪੈਣ ਕਰਕੇ ਨਾ ਸਾਰਾ ਖਰਾਬ ਹੋ ਗਿਆ ਸੀ ਇਹ, ਸਮੈਲ ਬਹੁਤ ਆਉਣ ਲੱਗ ਗਈ ਸੀ। ਹੁਣ ਤਾਂ ਠੀਕ ਹੈ ਵੈਸੇ, ਤੇ ਬਾਬੇ ਦੀ ਕਿਰਪਾ ਨਾਲ ਠੀਕ ਆ ਹੁਣ ਤਾਂ ਸਾਰਾ। ਸਾਰੇ ਸਲਾਬ ਆ ਗਏ ਸੀ ਇੱਥੇ। ਆਹ ਤੁਹਾਨੂੰ ਉੱਪਰ ਵੀ ਦਿਖਾਉਣੇ ਅੱਜ, ਉੱਪਰ ਚੜ੍ਹ ਕੇ। ਉਹ ਯਾਰ, ਪੈਰ ਨੂੰ ਪਤਾ ਨਹੀਂ ਕੀ ਹੋ ਗਿਆ, ਪੈਰ ਦਾ ਬੁਰਾ ਹਾਲ ਹੋਇਆ ਪਿਆ। ਪੈਰ ਦੁਖਦੇ ਬਹੁਤ ਨੇ, ਪਤਾ ਨਹੀਂ ਕੀ, ਜਿੱਦਾਂ ਦੇ ਬਿਮਾਰ ਜਿਹੇ ਹੋਇਆ, ਬਹੁਤ ਪੈਰ ਦੁਖਦੇ ਨੇ।
ਇਹਦੀ ਬਸ।
ਉਹ ਗੁਰਪਿਆਰ ਨੂੰ ਫੋਨ ਕਰੀ।
ਕਿਵੇਂ?
ਉਹ ਫੋਨ ਨਹੀਂ, ਮੈਸੇਜ ਕਰਦੇ ਹੈਲੋ ਦਾ ਵਾ।
ਕਾਹਦੇ ਵਾਸਤੇ?
ਉਹਨੇ ਕਹਿੰਦਾ ਮਾਡਲ ਸੈਂਡ ਕਰਨਾ ਵਾ।
ਮਾਡਲ ਕਾਹਦਾ?
ਉਹਦਾ ਮਾਡਲ ਸਾਇੰਸ ਦਾ, ਸਾਡੇ ਸਾਇੰਸ ਦਾ।
ਇਹ ਤੈਨੂੰ ਸੈਂਡ ਕਰੂਗਾ, ਹੈਂ? ਅੱਛਾ।
ਨੰਨੂ ਓਏ, ਕਾਹਦੇ ਵਾਸਤੇ ਫੋਨ ਮੰਗੀ ਜਾਂਦੇ ਸੀ ਡੈਡੀ ਤੋਂ?
ਉਹ ਕਰ ਦਿਓ ਮੈਸੇਜ ਹੁਣ।
ਕੋਈ ਨਹੀਂ, ਕਰ ਦਿੰਦੇ ਹਾਂ।
ਹੈ ਨੂਰ?
ਲੈ ਮਿੱਤਰੋ, ਪ੍ਰਸ਼ਾਦੇ ਦੀ ਤਿਆਰੀ ਹੋ ਚੁੱਕੀ ਹੈ।
ਕਹਿਣਗੇ ਮੈਡਮ ਲਵੇ ਨਹੀਂ ਹੈਗੇ।
ਆ ਦੇਖੋ, ਆ ਦੇ ਬਣਾ ਦੇ ਫਿਰ। ਉਹ ਹੈ ਨੀ ਗਾ ਬੇਸਣ?
ਬੇਸਣ
ਪਰ ਹੁਣ ਤਾਂ ਚੱਲ ਆਟਾ ਗੁੰਨ ਲਿਆ, ਹੁਣ ਤਾਂ ਲੋੜ ਨਹੀਂ।
ਪਏ ਜੀ।
ਚੀਲਾ ਖਾ ਲਏ, ਬਹੁਤ ਦਿਨ ਹੋ ਗਏ ਚੀਲੇ ਖਾਂਦੇ ਨੂੰ। ਬਹੁਤ ਚਿਰ ਹੋ ਗਏ ਖਾਇਆ ਨਹੀਂ ਚੀਲਾ।
ਸੁਬਾਹ ਬਣਾ ਦੂੰਗੀ ਨਹੀਂ ਤਾਂ।
ਹਾਂ, ਸੁਬਾਹ ਬਣਾ ਦਿਓ।
ਜਾਣ ਵੇਲੇ ਖਾ ਲਓਗੇ?
ਹਾਂ ਹਾਂ।
ਸੁਬਾਹ ਜਲਦੀ ਉੱਠ ਜਿਓ।
ਕੋਈ ਨੀ।
ਬਣਾ ਦੂੰਗੀ।
ਸਾਜ਼, ਪੁਰਾਣੇ ਸਾਜ਼ ਨੇ ਇਹ ਆਪਣੇ ਲੋਕ ਸਾਜ਼ ਜਿਹਨੂੰ ਕਹਿੰਦੇ ਹਨਾ। ਪਹਿਲਾਂ ਕਿਹੜੇ ਆ ਮਿਕਸਰ ਮੁਕਸਰ ਜਿਹੇ ਕਿਹੜੇ ਹੁੰਦੇ ਸੀਗੇ, ਕਲਾਕਾਰ ਇਹਨਾਂ ਨੂੰ ਵਜਾ ਵਜਾ ਕੇ ਮਸ਼ਹੂਰ ਹੋਏ ਸੀ ਨਾ।
ਗਾਉਣ ਲੱਗ ਜਾਣਾ ਤੁਸੀਂ।
ਬਹੁਤ ਵਧੀਆ ਸਾਜ਼ ਸੀਗੇ।
ਮਿੰਟ ਬਾਅਦ ਸਾਹ ਚੱਕ ਲਾਂਗੇ।
ਇੰਨਾ ਟਾਈਮ ਕਿੱਥੇ ਆ ਗਾਉਣ ਵਾਲਾ ਤਾਂ ਸਾਰਾ ਦਿਨ ਵਿਹਲਾ ਚਾਹੀਦਾ ਬੰਦਾ, ਹਨਾ ਵੀ ਨੂਰ? ਕਹਿੰਦੇ ਗਾਉਣ ਲੱਗ ਜਾ, ਮੈਂ ਕਿਹਾ ਗਾਉਣ ਵਾਸਤੇ ਵੀ ਬੰਦਾ ਸਾਰਾ ਦਿਨ ਵਿਹਲਾ ਚਾਹੀਦਾ।
ਟਾਈਮ ਤਾਂ ਹੁੰਦਾ ਨਹੀਂ, ਕਿਹੜੇ ਪਾਸੇ ਲਾਈਏ।
ਦੋਸਤੋ, ਜ਼ਿੰਦਗੀ ਦਾ ਅੱਜ ਕੱਲ੍ਹ ਰੁਝੇਵੇਂ ਹੀ ਇੰਨੇ ਨੇ, ਬੰਦਾ ਇੱਕ ਕੰਮ ਕਰ ਲਏ ਉਹੀ ਬਹੁਤ ਆ ਹਨਾ।
ਰੋਟੀਆਂ ਦਿਖਾਓ, ਰੋਟੀਆਂ ਖਾਓ।
ਬਿਜੀ ਲਾਈਫ ਬਹੁਤ ਆ ਹਰੇਕ ਬੰਦੇ ਦੀ ਅੱਜ ਕੱਲ੍ਹ। ਦੌੜ ਭੱਜ, ਕਮਾਈਆਂ ਕਰੋ, ਉਹ ਕਰੋ, ਉਹ ਕਰੋ, ਕਮਾਈ ਕਰੇ ਵਾਲਾ ਸਰਦਾ ਵੀ ਨਹੀਂ।
ਹਾਂਜੀ, ਰੋਟੀਆਂ ਦਿਖਾਓ ਜੀ। ਰੋਟੀਆਂ ਖਾਓ, ਪ੍ਰਸ਼ਾਦਾ, ਸਬਜ਼ੀ ਸਭ ਕੁਝ ਤਿਆਰ।
ਕੋਈ ਨਹੀਂ, ਬਣਾਓ ਬਣਾਓ, ਖਾਵਾਂਗੇ। ਆ ਹੁਣ ਤਾਂ ਖਾ ਕੇ ਹਟੇ ਯਾਰ, ਬਣਾ ਕੇ ਰੱਖ ਕੇ ਠਹਿਰ ਕੇ ਖਾਵਾਂਗੇ।
ਬਣ ਗਈ ਜੀ ਰੋਟੀ, ਖਾਓ।
ਕੋਈ ਨਹੀਂ, ਬਣਾ ਕੇ ਰੱਖ ਦੋ,
ਸਬਜ਼ੀ ਤਿਆਰ ਹੈ।
ਜਦੋਂ ਬਣ ਗਈ ਫਿਰ ਖਾ ਲਾਂਗੇ, ਹਜੇ ਨਹੀਂ। ਹਜੇ ਸਕੂਲੋਂ ਆ ਕੇ ਤਾਂ ਰੋਟੀ ਖਾਧੀ ਸੀ, ਐਡੀ ਛੇਤੀ ਕਿੱਥੇ ਬਹੁਤ ਭੁੱਖ ਲੱਗੂਗੀ। ਦੁੱਧ ਦੱਧ ਲਿਆਈਏ, ਫਿਰ ਦੇਖਦੇ ਹਾਂ
ਦੁੱਧ ਲਿਆਓ ਜੀ।
ਦੁੱਧ। ਚਲੋ ਦੁੱਧ ਲਿਆਉਣਾ ਦੋਸਤ, ਆਪਾਂ ਚੱਲਦੇ ਹਾਂ ਬਾਜ਼ਾਰ 'ਚ, ਦੁੱਧ ਲਿਆਈਏ ਪਹਿਲਾਂ ਹਨਾ, ਮਿਲਦੇ ਹਾਂ ਤੁਹਾਨੂੰ ਘਰੇ ਆ ਕੇ। ਪੁਰਾਣੇ ਬੰਦੇ ਨੇ ਬਹੁਤ। ਤੋਤਾ ਜੀ ਆ ਰਹੇ ਨੇ, ਤੋਤਾ ਜੀ। ਤੋਤਾ ਜੀ, ਕਿੱਥੋਂ ਆਏ ਹੋ?
ਟਿਊਸ਼ਨ ਤੋਂ ਆਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆ ਚੱਲੀਏ, ਆ ਜਾ।
ਕਿੱਥੇ ਬਲੌਗ ਬਣਾਉਂਦੇ?
ਉਹ ਲਈਏ ਆਪਾਂ ਦੁੱਧ।
ਉੱਧਰ।
ਅੱਗੇ ਤਾਂ ਫੋਨ। ਕਿੱਥੇ ਆਣਾ ਟਿਊਸ਼ਨ?
ਹੈ ਪਾਠ ਕਰਦੇ।
ਕਿੱਥੇ ਆਣਾ ਹੁਣ? ਹੈਂ,
ਪਾਠ ਕਰਦੇ।
ਫਾਟਕਾਂ ਤੇ।
ਹੂੰ।
ਨੂਰ ਨੂੰ ਵੀ ਲਾ ਲੈਣਗੇ।
ਲੱਗ ਤਾਂ ਜਾਊਗਾ।
ਉਹ ਟਿਊਸ਼ਨ ਜਾਣਾ ਤੂੰ?
ਆਇਆ।
ਹਾਂ, ਇਹ ਦੁਬਾਰੇ ਜਾਂਦਾ, ਇਹ ਦੁਬਾਰੇ ਜਾਂਦਾ ਟਿਊਸ਼ਨ। ਨੂਰ ਨੂੰ ਲਾ ਲੈਣਗੇ, ਨੂਰ ਨੂੰ।
ਲਾ ਤਾਂ ਜਾਊ।
ਹੈਂ, ਪੁੱਛ ਕੇ ਆਈ ਜਗ੍ਹਾ ਉਹਨੂੰ।
ਹਾਂ। ਪੁੱਛਿਆ ਸੀਗਾ। ਲਾ ਤਾਂ ਲਊ।
ਨੂਰ ਨੂੰ ਵੀ ਇਹਦੇ ਨਾਲ ਟਿਊਸ਼ਨ ਲਾਵਾਂਗੇ, ਜੋਤ ਨਾਲ। ਪੜ੍ਹਦਾ ਘੱਟ ਆ ਉਹ ਘਰੇ। ਦੁੱਧ ਪਾਓ ਜੀ ਕਿੱਲੋ, ਸੇਠ ਸਾਹਿਬ।
ਤੂੰ ਐਵੇਂ ਰਿਕਾਰਡ ਕਰੀ ਜਾਣਾ।
ਅਸੀਂ ਤੇਰੀ ਡੈਰੀ ਤੇ ਆ ਕੇ ਵੀਡੀਓ ਬਣਾਉਣੇ ਹੁੰਦੇ ਰੋਜ਼। ਤਾਜ਼ਾ ਦੁੱਧ, ਲੱਸੀ। ਲਓ ਮਿੱਤਰੋ, ਲਓ ਵੀ ਜੋਤ, ਇਹ ਜੋਤ ਦੋ ਦੋ ਟਿਊਸ਼ਨ ਜਾਂਦਾ ਹੈ। ਜੋਤ ਦੋ ਟਿਊਸ਼ਨ ਜਾਂਦਾ ਕਿ ਇੱਕ?
ਹਾਂ, 2 ਵਜੇ ਨੇ,
ਦੋ, ਇੱਕ।
4 ਵਜੇ।
ਲਓ ਮਿੱਤਰੋ, ਆਪਾਂ ਲਿਆਏ ਦੁੱਧ ਘਰੇ, ਦਹੀਂ ਦੁੱਧ।
ਲੈ ਕੇ ਆਏ ਜੀ ਦਹੀਂ?
ਹਾਂ ਹਾਂ, ਦੁੱਧ ਦਹੀਂ ਲੈ ਜਾਂਦੀ। ਪ੍ਰਸ਼ਾਦਾ ਪਾਣੀ ਤਿਆਰ, ਆ ਜਾਓ ਮਿੱਤਰੋ, ਛਕ ਲਓ ਜਿਸ ਕਿਸੇ ਨੇ ਛਕਣਾ।
ਉਹ ਲੈ ਕੇ ਆਉਣਾ ਸੀ ਉੱਤੋਂ ਕੁਝ, ਉਹ ਪਿਆ ਉੱਥੇ ਚੱਕਰੀ ਦਾ
ਲੈ ਆਵਾਂ
ਉੱਧਰ ਹੀ ਪਿਆ ਗਾ।
ਕੋਈ ਨਹੀਂ।
ਮੈਂ ਸੋਚਿਆ ਉਹਦੇ ਚ ਦਹੀਂ ਕੱਢ ਲਾਂ।
ਮਿੱਤਰੋ, ਆਪਾਂ ਹੌਲੀ ਹੌਲੀ ਲਾਈਵ ਵੀ ਆਇਆ ਕਰਾਂਗੇ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਿਆ ਕਰਾਂਗੇ ਲਾਈਵ ਆ ਕੇ। ਤੁਸੀਂ ਸਾਡਾ ਸਾਥ ਜ਼ਰੂਰ ਦੇਣਾ ਹਨਾ, ਆਇਆ ਕਰੋ।
ਟਾਈਮ ਦੱਸੋ। 9 9 ਵਜੇ, 9:30।
8, 9, 9 ਵਜੇ ਜਾਂ 9, 9:30 ਵਜੇ ਲਾਈਵ ਹੋਇਆ ਕਰਾਂਗੇ ਆਪਾਂ ਤੇ ਗੱਲਾਂ ਬਾਤਾਂ ਕਰਿਆ ਕਰਾਂਗੇ ਦੋਸਤਾਂ ਮਿੱਤਰਾਂ ਨਾਲ, ਵਿਚਾਰ ਸਾਂਝੇ ਕਰਿਆ ਕਰਾਂਗੇ ਹਨਾ ਆਪਾਂ, ਕਿਉਂਕਿ ਲਾਈਵ ਦੇ ਵਿੱਚ ਜਾ ਕੇ ਵੀ ਪਤਾ ਲੱਗਦਾ ਆਪਾਂ ਨੂੰ, ਬਹੁਤ ਕੁਛ ਸਿੱਖਣ ਨੂੰ ਵੀ ਮਿਲਦਾ।
ਲੇਟ ਹੈ।
ਬਾਕੀ ਨਵੇਂ ਨਵੇਂ ਦੋਸਤਾਂ ਮਿੱਤਰਾਂ ਨਾਲ ਦੋਸਤੀ ਵੱਧਦੀ ਹੈ, ਨੇੜਤਾ ਵੱਧਦੀ ਹੈ ਹਨਾ। ਤੇ ਜ਼ਰੂਰ ਆਇਆ ਕਰੋ ਯਾਰ ਲਾਈਵ ਦੇ ਵਿੱਚ, ਆਪਾਂ ਵੀ ਲਾਈਵ ਆਇਆ ਕਰਾਂਗੇ ਹੌਲੀ ਹੌਲੀ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੁਹਾਡੀ ਇੱਕ ਸਪੋਰਟ ਦੇ ਨਾਲ ਹੀ ਸਾਨੂੰ ਬਹੁਤ ਫਾਇਦਾ ਮਿਲਦਾ ਮਿੱਤਰੋ। ਕਿਉਂਕਿ ਸਾਨੂੰ ਹਜੇ ਮਹੀਨਾ ਕੀ ਹੋਇਆ ਹਜੇ, ਮਤਲਬ ਕਿ ਵੀ ਨਾ YouTube 'ਤੇ ਆਇਆਂ ਨੂੰ। ਹੌਲੀ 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 ਚਲੋ ਗਰੋ ਹੋਊਗਾ, ਪਰਮਾਤਮਾ ਕਰੂਗਾ ਮਿਹਰ। ਅਤੇ ਤੁਸੀਂ ਮੇਰੇ ਵੀਰ ਭਾਈ ਭੈਣਾਂ ਸਭ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਆਪਣੇ ਚੈਨਲ ਨੂੰ ਦੇਖਿਆ ਕਰੋ ਹੈ ਨਾ। ਅਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ।